ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ SK voice tips ਦੇ ਉੱਪਰ। ਅੱਜ ਅਸੀਂ ਤੁਹਾਡੇ ਨਾਲ ਗੱਲ ਕਰਨ ਜਾ ਰਹੇ ਹਾਂ ਕਿ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡਾ ਬੁਢਾਪਾ ਚੰਗੀ ਤਰ੍ਹਾਂ ਬੀਤੇ, ਤਾਂ ਤੁਸੀਂ ਅੱਜ ਤੋਂ ਹੀ ਆਪਣੀ ਜ਼ਿੰਦਗੀ ਵਿੱਚ ਇਹਨਾਂ 3 ਗੱਲਾਂ ਨੂੰ ਅਪਣਾ ਲੈਣਾ ਹੈ। ਉਮੀਦ ਹੈ ਜੀ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਜ਼ਿੰਦਗੀ ਦਾ ਇੱਕ ਆਖਰੀ ਪੜਾਅ ਹੁੰਦਾ ਹੈ ਜਿਸ ਨੂੰ ਅਸੀਂ ਕਹਿੰਦੇ ਹਾਂ ਜੀ ਬੁਢਾਪਾ। ਸੀਨੀਅਰ ਸਿਟੀਜ਼ਨ ਜਦੋਂ ਅਸੀਂ ਹੋ ਜਾਂਦੇ ਹਾਂ, ਸੀਨੀਅਰ ਸਿਟੀਜ਼ਨ ਅਸੀਂ ਕਦੋਂ ਹੋ ਜਾਂਦੇ ਹਾਂ? ਜਦੋਂ ਉਮਰ ਜਿਹੜੀ ਹੈ ਉਹ ਸਾਡੀ 60 ਵਰਿਆਂ ਨੂੰ ਪਾਰ ਕਰ ਜਾਂਦੀ ਹੈ। ਕਾਨੂੰਨ ਵਿੱਚ ਵੀ ਇਹ ਮੰਨਿਆ ਜਾਂਦਾ ਹੈ ਕਿ ਜਿਨ੍ਹਾਂ ਦੀ ਉਮਰ 60 ਤੋਂ ਪਲੱਸ ਹੋ ਚੁੱਕੀ ਹੈ, ਉਹ ਸਾਰੇ ਜਿਹੜੇ ਹਨ ਉਹ ਸੀਨੀਅਰ ਸਿਟੀਜ਼ਨ ਬਣ ਜਾਂਦੇ ਹਨ। ਇਸ ਉਮਰ ਦੇ ਵਿੱਚ ਸਾਨੂੰ ਹਮੇਸ਼ਾ ਕਿਸੇ ਨਾ ਕਿਸੇ ਦੇ ਸਹਾਰੇ ਦੀ ਜ਼ਰੂਰਤ ਪੈਂਦੀ ਹੈ ਕਿ ਕੋਈ ਸਾਨੂੰ ਸਾਂਭ ਲਵੇ, ਕਿਉਂਕਿ ਅਸੀਂ ਅਕਸਰ ਹੀ ਇਹ ਗੱਲ ਆਖਦੇ ਹਾਂ ਕਿ ਸਿਆਣੇ ਤੇ ਨਿਆਣੇ ਇੱਕੋ ਜਿਹੇ ਹੁੰਦੇ ਆ, ਉਹਨਾਂ ਦੇ ਸਰੀਰ ਵੀ ਇੱਕੋ ਵਰਗੇ ਹੋ ਜਾਂਦੇ ਆ। ਉਹਨਾਂ ਨੂੰ ਕਿਸੇ ਦੀ ਸਾਂਭ ਸੰਭਾਲ ਦੀ ਬੜੀ ਜ਼ਰੂਰਤ ਪੈਂਦੀ ਹੈ, ਕਿਉਂਕਿ ਉਹ ਸਮਰੱਥ ਨਹੀਂ ਹੁੰਦੇ। ਆਪਣੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਨ ਦੇ ਲਈ ਕਈ ਵਾਰ ਉਹਨਾਂ ਦਾ ਮਨ ਵੀ ਜਿਹੜਾ ਹੈਗਾ ਸਿਆਣਿਆਂ ਦਾ, ਉਹ ਨਿਆਣਿਆਂ ਵਰਗਾ ਹੀ ਹੋ ਜਾਂਦਾ ਹੈ। ਤਾਂ ਇਹ ਜਿਹੜੇ ਉਮਰ ਦੇ ਦੋਵੇਂ ਪੜਾਅ ਹਨ, ਇਹਨਾਂ ਪੜਾਵਾਂ ਉੱਤੇ ਸਾਨੂੰ ਕਿਸੇ ਦੇ ਸਾਂਭ ਸੰਭਾਲ ਦੀ ਬੜੀ ਜ਼ਰੂਰਤ ਪੈਂਦੀ ਹੈ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਉਹੀ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦੇ ਹਾਂ ਜੀ ਕਿ ਜੇਕਰ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖ ਲਓ ਤੇ ਜੇ ਤੁਸੀਂ ਇਹੀ ਚਾਹੁੰਦੇ ਹੋ ਕਿ ਤੁਹਾਡਾ ਬੁਢਾਪਾ ਜਿਹੜਾ ਹੈ ਨਾ ਰੁਲੇ, ਤੇ ਜੇ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖੋਗੇ ਤੁਹਾਡਾ ਬੁਢਾਪਾ ਜਿਹੜਾ ਹੈ ਸੁਖਾਲਾ ਹੋ ਜਾਵੇਗਾ, ਜ਼ਿੰਦਗੀ ਤੁਹਾਡੀ ਸੌਖੀ ਗੁਜ਼ਰੇਗੀ ਤੇ ਕਦੇ ਵੀ ਤੁਹਾਡਾ ਬੁਢਾਪਾ ਰੁਲੇਗਾ ਨਹੀਂ। ਜੇ ਤੁਸੀਂ ਇਹ ਵੀਡੀਓ ਨੂੰ ਵੇਖ ਰਹੇ ਹੋ ਤਾਂ ਯਕੀਨਨ ਤੁਸੀਂ ਉਮਰ ਦੇ ਵਿੱਚ ਮੇਰੇ ਨਾਲੋਂ ਜਾਂ ਵੱਡੇ ਹੋਵੋਗੇ ਜਾਂ ਛੋਟੇ ਹੋਵੋਗੇ, ਤਾਂ ਤੁਹਾਡੇ ਲਈ ਸਤਿਕਾਰ ਹੈ ਜੀ। ਤੁਹਾਡੇ ਕੋਲ ਜ਼ਿੰਦਗੀ ਦਾ ਅਨੁਭਵ ਜਿਹੜਾ ਹੈ ਉਹ ਜ਼ਰੂਰ ਹੁੰਦਾ ਹੋਵੇਗਾ, ਪਰ ਫਿਰ ਵੀ ਅਸੀਂ ਤੁਹਾਨੂੰ 2-3 ਨੁਕਤੇ ਦੱਸਣ ਲੱਗੇ ਹਾਂ ਜਿਹੜੇ ਤੁਹਾਡੇ ਲਈ ਬੜੇ ਹੀ ਜ਼ਰੂਰੀ ਤੇ ਮਦਦਗਾਰ ਸਾਬਿਤ ਹੋ ਜਾਣਗੇ। ਸਭ ਤੋਂ ਪਹਿਲਾਂ ਮੈਨੂੰ ਇੱਕ ਨਿੱਕੀ ਜਿਹੀ ਕਹਾਣੀ ਯਾਦ ਆ ਰਹੀ ਹੈ ਜੀ। ਜਿਵੇਂ ਆਖਦੇ ਹਨ, ਇੱਕ ਵਾਰ ਇੱਕ ਮੁੰਡਾ ਆਪਣੇ ਪਿਓ ਤੋਂ ਪੈਸੇ ਮੰਗ ਰਿਹਾ ਸੀ। ਪਿਓ ਨੇ ਪੈਸੇ ਦੇਣ ਤੋਂ ਮਨਾ ਕਰ ਦਿੱਤਾ। ਤਾਂ ਹੁਣ ਜਿਹੜਾ ਮੁੰਡਾ ਏ ਉਹ ਆਪਣੇ ਪਿਓ ਨੂੰ ਪੁੱਛਦਾ ਨਹੀਂ। ਤਾਂ ਹੁਣ ਜਿਹੜਾ ਉਹ ਮੁੰਡਾ ਹੈ ਨਾ, ਆਪਣੇ ਪਿਓ ਨੂੰ ਪੁੱਛਦਾ ਤੇ ਕਹਿੰਦਾ ਕਿ ਫਿਰ ਬਾਪੂ ਤੂੰ ਮੈਨੂੰ ਪੈਦਾ ਕਿਉਂ ਕੀਤਾ? ਉਹ ਕਹਿੰਦਾ, ਮੈਂ ਤੈਨੂੰ ਤਾਂ ਪੈਦਾ ਕੀਤਾ ਤਾਂ ਕਿ ਮੇਰਾ ਬੁਢਾਪਾ ਸੌਖਾ ਹੋ ਸਕੇ। ਤੇ ਉਹ ਕਹਿੰਦਾ, ਫਿਰ ਤੂੰ ਕੰਮ ਕਿਉਂ ਕਰਦਾ, ਤੂੰ ਪੈਸਾ ਕਾਹਦੇ ਲਈ ਇਕੱਠਾ ਕਰਦਾ? ਉਹ ਕਹਿੰਦਾ, ਇਹ ਮੇਰੇ ਬੁਢਾਪੇ 'ਚ ਕੰਮ ਆਉਣਗੇ। ਉਹ ਕਹਿੰਦਾ ਵੀ ਤੂੰ ਮੈਨੂੰ ਤਾਂ ਪੈਦਾ ਕੀਤਾ ਸੀ ਕਿ ਮੈਂ ਤੇਰੇ ਬੁਢਾਪੇ ਦਾ ਸਹਾਰਾ ਬਣਾਂਗਾ ਤੇ ਤੇਰਾ ਬੁਢਾਪਾ ਸੌਖਾ ਹੋ ਜਾਵੇਗਾ, ਤੈਨੂੰ ਸਾਂਭ ਲਵਾਂਗਾ, ਤੇ ਉਹਦੇ ਲਈ ਹੀ ਤੂੰ ਪੈਸਾ ਰੱਖੀ ਜਾਣਾ। ਤੂੰ ਫਿਰ ਦੋਨਾਂ ਦੇ ਵਿੱਚੋਂ ਇੱਕ ਨੂੰ ਚੁਣ ਲਾ ਜਾਂ ਇੱਕ ਦਾ ਕੰਮ ਕਰਕੇ ਵੇਖ ਲਾ, ਜਾਂ ਤਾਂ ਤੂੰ ਪੈਸੇ ਇਕੱਠੇ ਕਰ ਲੈਂਦਾ ਜਾਂ ਤੂੰ ਫਿਰ ਮੈਨੂੰ ਪੈਦਾ ਨਾ ਕਰਦਾ। ਤਾਂ ਹੁਣ ਜਿਹੜਾ ਪਿਓ ਸੀ ਉਹਦਾ ਜਵਾਬ ਜਿਹੜਾ ਸੀ ਉਹ ਇਹ ਸੀ ਕਿ ਉਹ ਕਹਿੰਦਾ ਕਿ ਮੈਂ ਜਾਂ ਹਰ ਕੋਈ ਬੰਦਾ ਇਹ ਸੋਚ ਕੇ ਆਪਣੀ ਔਲਾਦ ਨੂੰ ਪੈਦਾ ਕਰਦਾ ਕਿ ਉਹਨੂੰ ਬੁਢਾਪੇ ਦੇ ਵਿੱਚ ਕੋਈ ਸਹਾਰਾ ਮਿਲ ਜਾਵੇ, ਪਰ ਕਹਿੰਦਾ ਫਿਰ ਜਿਵੇਂ ਜਿਵੇਂ ਤੂੰ ਵੱਡਾ ਹੋਇਆ, ਮੈਨੂੰ ਇਹ ਅਹਿਸਾਸ ਹੋਣਾ ਸ਼ੁਰੂ ਹੋ ਗਿਆ ਕਿ ਜਿਹੜਾ ਮੇਰਾ ਪਹਿਲਾ ਨੁਕਤਾ ਹੈ ਇਹ ਫੇਲ ਹੋ ਗਿਆ ਹੈ ਤੇ ਇਸੇ ਕਰਕੇ ਹੁਣ ਮੈਂ ਦੂਜੇ ਨੁਕਤੇ ਉੱਤੇ ਕਾਇਮ ਹਾਂ। ਬੁਢਾਪੇ ਦੇ ਵਿੱਚ ਜਿਹਨੇ ਮੇਰਾ ਸਹਾਰਾ ਬਣਨਾ ਹੈ ਨਾ, ਉਹ ਪੈਸਾ ਹੈ। ਇਹ ਬਹੁਤ ਵੱਡੀ ਸੱਚਾਈ ਹੈ। ਕਦੇ ਵੀ ਆਪਣੇ ਜਦੋਂ ਤੁਹਾਡੇ ਸਰੀਰ ਦੇ ਵਿੱਚ ਜਿੰਨੇ ਤੱਕ ਜਾਨ ਹੈ ਨਾ, ਉਦੋਂ ਤੱਕ ਆਪਣੇ ਹੱਥ ਵੱਢ ਕੇ ਨਾ ਬੈਠਿਓ। ਉਦੋਂ ਤੱਕ ਕੁਝ ਨਾ ਕੁਝ ਤੁਹਾਡੇ ਹੱਥਾਂ ਵਿੱਚ ਜ਼ਰੂਰ ਹੋਣਾ ਚਾਹੀਦਾ ਹੈ। ਅਸੀਂ ਇਹ ਨਹੀਂ ਕਹਿ ਰਹੇ ਕਿ ਸਾਰੀ ਔਲਾਦ ਜਿਹੜੀ ਹੈ ਉਹ ਬੁਰੀ ਹੀ ਹੁੰਦੀ ਹੈ ਜਾਂ ਮਾੜੀ ਹੁੰਦੀ ਹੈ, ਪਰ ਇਹ ਵੀ ਓਨੀ ਵੱਡੀ ਸੱਚਾਈ ਹੈ ਕਿ ਪੈਸਾ ਵੀ ਇਸ ਵਿੱਚ ਬੜਾ ਵੱਡਾ ਰੋਲ ਅਦਾ ਕਰਦਾ ਹੈ ਜੀ। ਸਾਡੀ ਆਰਥਿਕਤਾ ਦੇ ਵਿੱਚ ਅਸੀਂ ਜਿੱਧਰ ਨੂੰ ਪੈਸਾ ਹੁੰਦਾ ਹੈ ਨਾ, ਉੱਧਰਲਾ ਪਲੜਾ ਭਾਰੀ ਹੋ ਜਾਂਦਾ ਹੈ। ਤੇ ਜਿਹੜੀ ਦੁਨੀਆਂਦਾਰੀ ਹੈ, ਜਿਵੇਂ ਅਸੀਂ ਸਾਰੇ ਦੁਨੀਆਂਦਾਰੀ ਦੇ ਨਾਲ ਚੱਲਦੇ ਫਿਰਦੇ ਹਾਂ, ਜਿੰਨਾ ਸਾਨੂੰ ਕੁਝ ਮਿਲਣ ਦੀ ਉਮੀਦ ਹੁੰਦੀ ਹੈ, ਬੇਸ਼ੱਕ ਉਹ ਗੱਲਾਂ ਥੋੜ੍ਹੀਆਂ ਜਿਹੀਆਂ ਤੁਹਾਨੂੰ ਔਖੀਆਂ ਹੀ ਲੱਗਣ, ਪਰ ਸੱਚਾਈ ਇਹੀ ਹੈ ਜੀ, ਜਿੱਥੋਂ ਸਾਨੂੰ ਕੁਝ ਮਿਲਣ ਦੀ ਝਾਕ ਹੁੰਦੀ ਹੈ, ਅਸੀਂ ਉੱਧਰ ਨੂੰ ਝੁਕ ਜਾਂਦੇ ਹਾਂ। ਜੇ ਸਾਨੂੰ ਪਤਾ ਹੋਵੇਗਾ ਮਾਪਿਆਂ ਦੇ ਕੋਲ ਹੁਣ ਕੁਝ ਵੀ ਨਹੀਂ, ਤਾਂ ਫਿਰ ਉਹਨਾਂ ਦੀ ਕਹੀ ਛੋਟੀ ਛੋਟੀ ਗੱਲ ਵੀ ਜਿਹੜੀ ਹੈ ਨਾ, ਜਿਹੜੀ ਕਈ ਬਦਕਿਸਮਤ ਜਿਹੜੇ ਹੁੰਦੇ ਆ, ਉਹਨਾਂ ਨੂੰ ਬਹੁਤ ਵੱਡੀ ਲੱਗਣ ਲੱਗ ਜਾਂਦੀ ਹੈ। ਇਹਦੇ ਪਿੱਛੇ ਨਾ ਇੱਕ ਹੋਰ ਕਾਰਨ ਵੀ ਹੈ ਜਿਹੜਾ ਉਹ ਹੁੰਦਾ ਹੈ ਕਿ ਕਈ ਵਾਰ ਨਾ ਮਾਪੇ ਜਿਹੜੀ ਇਹ ਦੂਜੀ ਵੱਡੀ ਗਲਤੀ ਕਰ ਦਿੰਦੇ ਆ, ਉਹ ਇਹ ਕਿ ਕਈ ਵਾਰ ਜਿਸ ਵੇਲੇ ਉਹਨਾਂ ਦੀ ਚੱਲ ਰਹੀ ਹੁੰਦੀ ਹੈ, ਉਸ ਵੇਲੇ ਔਲਾਦ ਦੇ ਵਿੱਚ ਫਰਕ ਕਰਦੇ ਆ। ਔਲਾਦ ਦੇ ਵਿੱਚ ਫਰਕ ਕਿਵੇਂ? ਕਿ ਜਿਹੜਾ ਇੱਕ ਪਾਸਾ ਭਾਰੀ ਹੈ, ਜੇ ਕਿਸੇ ਦੇ ਬੇਟੇ ਹਨ ਜਾਂ ਬੇਟਾ ਹੈ ਤੇ ਇੱਕ ਦੂਜੀ ਬੇਟੀ ਹੈ, ਤਾਂ ਉਹਨੂੰ ਨਹੀਂ ਪੁੱਛਣਗੇ। ਜੇ ਇੱਕ ਆਮਦਨੀ ਚੰਗੀ ਹੋਵੇਗੀ, ਦੂਜੇ ਦੀ ਘੱਟ ਹੋਵੇਗੀ, ਤੇ ਜਿਹਦੀ ਆਮਦਨ ਚੰਗੀ ਹੈ ਉਧਰ ਨੂੰ ਮਾਪੇ ਵੀ ਹੋ ਜਾਂਦੇ ਹਨ। ਜੇ ਇੱਕ ਨੂੰਹ ਤਗੜੇ ਘਰ ਦੀ ਆ ਗਈ, ਦੂਜੀ ਨੂੰਹ ਥੋੜ੍ਹੇ ਜਿਹੇ ਹਿਸਾਬ ਘਰ ਦੀ ਆ ਗਈ, ਤਾਂ ਉਹ ਤਗੜੇ ਵਾਲੇ ਪਾਸੇ ਨੂੰ ਹੋ ਜਾਂਦੇ ਹਨ। ਤਾਂ ਹੁਣ ਇਹ ਨਹੀਂ ਪਤਾ ਹੁੰਦਾ ਕਿ ਤੁਹਾਨੂੰ ਬੁਢਾਪੇ ਵਿੱਚ ਸਾਂਭਣਾ ਕਿਹਨੇ ਹੈ। ਇਸ ਗੱਲ ਨੂੰ ਤਾਂ ਕੋਈ ਵੀ ਤੈਅ ਨਹੀਂ ਕਰ ਸਕਦਾ ਕਿ ਤੁਹਾਨੂੰ ਸਾਂਭੇਗਾ ਕੌਣ, ਕਿਹਨੇ ਤੁਹਾਨੂੰ ਗਲ ਨਾਲ ਲਾਉਣਾ ਹੈ। ਔਲਾਦ ਤੁਹਾਡੀ ਜਿਹੀ ਆਪਣੀ ਹੈ ਨਾ, ਉਹਨੂੰ ਹੀ ਤੁਸੀਂ ਬਰਾਬਰੀ ਜਿਹੜੀ ਹੈ ਉਹਦੀ ਰੱਖਿਆ ਕਰੋ, ਉਹਨਾਂ ਨੂੰ ਬਰਾਬਰਤਾ ਦਿਆ ਕਰੋ, ਕਿਉਂਕਿ ਜਦੋਂ ਤੁਸੀਂ ਇੱਕ ਉਮਰ 'ਤੇ ਬਰਾਬਰੀ ਨਹੀਂ ਦਿੰਦੇ ਤਾਂ ਬੱਚਿਆਂ ਨੂੰ ਤੁਸੀਂ ਇੱਕ ਪਾਸੇ ਨੂੰ ਹੀ ਝੁਕਾਉਂਦੇ ਚਲੇ ਜਾਂਦੇ ਹੋ। ਇੱਕ ਪਾਸਾ ਤੁਸੀਂ ਆਪਣਾ ਪਹਿਲਾਂ ਹੀ ਖਤਮ ਕਰ ਚੁੱਕੇ ਹੁੰਦੇ ਹੋ। ਇਹ ਬਹੁਤ ਵੱਡੀ ਸੱਚਾਈ ਹੈ ਕਿ ਕਈ ਵਾਰ ਨਾ ਅਸੀਂ ਮਾਪੇ ਜਿਹੜੇ ਆ ਇੱਕ ਪਾਸੇ ਨੂੰ ਆਪ ਖਤਮ ਕਰ ਬੈਠਦੇ ਹਾਂ, ਫਿਰ ਜਿਹੜਾ ਦੂਜਾ ਪਾਸਾ ਹੁੰਦਾ ਉਹਨੂੰ ਪਤਾ ਹੁੰਦਾ ਹੁਣ ਇਹ ਮੇਰੇ ਜੋਗੇ ਹੀ ਰਹਿ ਚੁੱਕੇ ਹਨ, ਹੁਣ ਇਹ ਕਿਤੇ ਨਹੀਂ ਜਾ ਸਕਦੇ। ਇਸ ਕਰਕੇ ਇਹ ਗਲਤੀ ਕਦੇ ਨਾ ਕਰਿਓ। ਅਸੀਂ ਨਹੀਂ ਜਾਣਦੇ, ਸਾਡੇ ਵਿੱਚੋਂ ਕੋਈ ਵੀ ਨਹੀਂ ਜਾਣਦਾ ਭਵਿੱਖ ਦੇ ਵਿੱਚ ਸਾਡੇ ਨਾਲ ਕੀ ਵਾਪਰੇਗਾ, ਕਿਹਨੇ ਵੇਖਿਆ ਤੇ ਕਿਹਦਾ ਪਾਸਾ ਜਿਹੜਾ ਹੈ ਤੁਹਾਡੇ ਕੰਮ ਆਵੇਗਾ। ਇਸ ਲਈ ਆਪਣੇ ਹੱਥੀਂ ਇੱਕ ਪਾਸੇ ਨੂੰ ਖਤਮ ਨਹੀਂ ਕਰਨਾ। ਸਿਆਣੇ ਆਖਦੇ ਹੁੰਦੇ ਸੀ, ਇੱਕ ਪਾਸੇ ਤਾਂ ਪਈ ਰੋਟੀ ਵੀ ਸੜ ਜਾਂਦੀ ਹੈ। ਜੇ ਤਾਂ ਕਿਸੇ ਦੇ ਹੋ, ਜੇਕਰ ਤੁਹਾਡੀ ਔਲਾਦ ਹੀ ਇੱਕ ਹੈ ਤਾਂ ਚਲੋ ਵੱਖਰੀ ਗੱਲ ਹੈ, ਪਰ ਜੇਕਰ ਤੁਹਾਡੇ ਦੋ ਬੱਚੇ ਹਨ, ਜਾਂ ਦੋ ਤੋਂ ਵੱਧ ਹਨ, ਆਪਣੀ ਸਾਰੀ ਔਲਾਦ ਵਿੱਚ ਕਦੇ ਵਿਤਕਰਾ ਨਾ ਕਰਿਓ, ਕਿਉਂਕਿ ਫਿਰ ਅਸੀਂ ਆਖਦੇ ਹਾਂ ਹੱਥਾਂ ਦੀਆਂ ਦਿੱਤੀਆਂ ਮੂੰਹ ਨੂੰ ਖੋਲ੍ਹਣੀਆਂ ਪੈਂਦੀਆਂ ਹਨ। ਇਹ ਥੋੜ੍ਹੀਆਂ ਜਿਹੀਆਂ ਗੱਲਾਂ ਕੌੜੀਆਂ ਹਨ, ਪਰ ਅਸੀਂ ਆਪਣੇ ਆਲੇ ਦੁਆਲੇ ਅਜਿਹਾ ਹੀ ਮਾਹੌਲ ਵੇਖਦੇ ਹਾਂ, ਅਜਿਹਾ ਸਭ ਕੁਝ ਵੇਖਦੇ ਹਾਂ ਜੋ ਵਾਪਰਦਾ ਹੁੰਦਾ ਹੈ। ਹੁਣ ਜੇ ਕਿਸੇ ਦੀ ਇਕੱਲੀ ਔਲਾਦ ਹੈ, ਉਹ ਕੀ ਕਰੇ? ਉਹਦੀ ਇਕੱਲੀ ਔਲਾਦ ਵੀ ਨਹੀਂ ਉਹਨੂੰ ਪੁੱਛ ਰਹੀ ਹੁੰਦੀ ਕਿਸੇ ਮਾਪੇ ਨੂੰ, ਤਾਂ ਇਹਦੇ ਲਈ ਇੱਕ ਸੀਨੀਅਰ ਸਿਟੀਜ਼ਨ ਐਕਟ ਵੀ ਬਣਿਆ ਹੋਇਆ ਹੈ, ਜਿਹੜਾ ਐਕਟ ਆਖਦਾ ਹੈ ਕਿ ਜਿਹੜੇ ਮਾਪਿਆਂ ਦੀ ਜਾਇਦਾਦ ਸਾਂਭਦੇ ਹਨ, ਉਹਨਾਂ ਦੀ ਹੀ ਇਹ ਜ਼ਿੰਮੇਵਾਰੀ ਬਣ ਜਾਂਦੀ ਹੈ। ਕਾਨੂੰਨ ਮਾਪਿਆਂ ਨੂੰ ਸਾਂਭਣਾ ਤੇ ਮਾਪਿਆਂ ਨੂੰ ਤੁਸੀਂ ਨਹੀਂ ਜੇਕਰ ਸਾਂਭਦੇ ਤਾਂ ਇਹਦੇ ਲਈ ਤੁਹਾਨੂੰ ਸਜ਼ਾ ਜਾਂ ਜੇਲ੍ਹ ਵੀ ਹੋ ਸਕਦੀ ਹੈ ਜਾਂ ਜੁਰਮਾਨਾ ਵੀ ਹੋ ਸਕਦਾ ਹੈ। ਇਹ ਅਸੀਂ ਨਹੀਂ ਕਹਿ ਰਹੇ, ਇਹ ਕਾਨੂੰਨ ਆਖਦਾ ਹੈ। ਮਾਪਿਆਂ ਨੂੰ ਜਿਹੜਾ ਸਾਂਭਣਾ ਹੈ ਉਹ ਸਾਡੀ ਬੜੀ ਵੱਡੀ ਜ਼ਿੰਮੇਵਾਰੀ ਹੈ। ਜੇ ਤੁਸੀਂ ਉਹਨਾਂ ਦੀ ਜਾਇਦਾਦ ਲਈ ਹੈ, ਤੁਸੀਂ ਉਹਨਾਂ ਨੂੰ ਸਾਂਭਣਾ ਹੈ। ਕਿਸ ਤਰ੍ਹਾਂ ਦੀ ਸਾਂਭ ਸੰਭਾਲ ਉਹਦੇ 'ਚ ਬਕਾਇਦਾ ਲਿਖਿਆ ਹੋਇਆ ਹੈ, ਕਿਸ ਤਰ੍ਹਾਂ ਦੀ ਸਾਂਭ ਸੰਭਾਲ ਉਹਨਾਂ ਨੂੰ ਆਰਥਿਕ ਤੌਰ 'ਤੇ ਤੁਸੀਂ ਸਿਕਿਉਰ ਕਰਨਾ ਹੈ, ਸਮਾਜਿਕ ਤੌਰ 'ਤੇ ਤੁਸੀਂ ਸਿਕਿਉਰ ਕਰਨਾ ਹੈ, ਉਹਨਾਂ ਨੂੰ ਮਤਲਬ ਪੈਸਾ ਧੇਲਾ ਵੀ ਦੇਣਾ ਹੈ, ਉਹਨਾਂ ਨੂੰ ਮੈਡੀਕਲ ਫੈਸਿਲਿਟੀਜ਼ ਵੀ ਦੇਣੀਆਂ ਹਨ, ਪ੍ਰੋਵਾਈਡ ਕਰਨੀਆਂ ਹਨ, ਉਹਨਾਂ ਦਾ ਰਹਿਣ ਸਹਿਣ, ਖਾਣ ਪੀਣ ਦਾ ਵੀ ਧਿਆਨ ਰੱਖਣਾ ਹੈ, ਉਹ ਤੁਸੀਂ ਰੱਖਣਾ ਹੈ ਰਿਸਪੈਕਟ ਦੇ ਨਾਲ। ਇਹ ਜਿਹੜਾ ਸਾਰਾ ਕੁਝ ਹੈ ਸੀਨੀਅਰ ਸਿਟੀਜ਼ਨ ਦੀ ਜਿਹੜੀ ਹੈਗੀ ਹੈ ਨਾ, ਉਹਦੇ ਕਾਨੂੰਨ ਵਿੱਚ ਲਿਖਿਆ ਹੋਇਆ ਹੈ। ਉਹਨਾਂ ਨੇ ਇਸ ਚੀਜ਼ ਵਿੱਚ ਇਹ ਵੀ ਗੱਲ ਦਰਜ ਕੀਤੀ ਹੈ, ਜੇ ਤੁਹਾਨੂੰ ਲੱਗ ਰਿਹਾ ਤੁਸੀਂ ਇਕੱਲੇ ਹੀ ਹੈਗੇ ਹੋ ਤੇ ਸਭ ਕੁਝ ਤੁਹਾਡਾ ਹੀ ਹੈ, ਮਾਪੇ ਹੋਰ ਕਿਹਨੂੰ ਦੇ ਦੇਣਗੇ, ਜਾਂ ਤੁਸੀਂ ਜਾਇਦਾਦ ਆਪਣੇ ਬੱਚਿਆਂ ਦੇ ਨਾਮ ਕਰ ਚੁੱਕੇ ਹੋ ਤੇ ਹੁਣ ਤੁਹਾਨੂੰ ਲੱਗਦਾ ਬੱਚੇ ਨਹੀਂ ਪੁੱਛਦੇ, ਤਾਂ ਕਾਨੂੰਨ ਜਿਹੜਾ ਹੈ ਉਹ ਤੁਹਾਡੇ ਹੱਕ ਵਿੱਚ ਹੈ। ਬੱਚਿਆਂ ਨੂੰ ਜਿਹੜੀ ਦਿੱਤੀ ਹੋਈ ਜਾਇਦਾਦ ਹੈ ਉਹ ਵਾਪਸ ਵੀ ਮੋੜੀ ਜਾ ਸਕਦੀ ਹੈ। ਕਾਨੂੰਨ ਦੇ ਨਾਲ ਤੁਸੀਂ ਜੋ ਜਾਇਦਾਦ ਬੱਚੇ ਨੂੰ ਦੇ ਚੁੱਕੇ ਹੋ ਉਹ ਵੀ ਤੁਸੀਂ ਉਹਦੇ ਕੋਲੋਂ ਵਾਪਸ ਲੈ ਸਕਦੇ ਹੋ, ਜੇਕਰ ਤੁਹਾਨੂੰ ਉਸ ਤਰ੍ਹਾਂ ਰੱਖ ਰਖਾਅ ਤੁਹਾਡੇ ਬੱਚਿਆਂ ਵੱਲੋਂ ਨਹੀਂ ਹੋ ਰਿਹਾ। ਇਹ ਨਹੀਂ ਹੈਗਾ ਜੇ ਇੱਕ ਬੱਚਾ ਤੇ ਉਹ ਸੋਚੋ ਕਿ ਇਹ ਮੇਰੀ ਹੀ ਮਨਮਾਨੀ ਹੈ, ਮੈਂ ਹੀ ਜਿਹੜਾ ਹੈਗਾ ਸਭ ਕੁਝ ਕਰੂੰਗਾ, ਇਹ ਕੀ ਕਰ ਲੈਣਗੇ। ਤਾਂ ਹੁਣ ਮਾਪਿਆਂ ਨੇ ਸ਼ਿਕਾਇਤ ਕਿੱਥੇ ਦਰਜ ਕਰਵਾਉਣੀ ਹੈ? ਪੁਲਿਸ ਕੋਲ ਵੀ ਦਰਜ ਕਰਵਾ ਸਕਦੇ ਹਨ, ਜੇਕਰ ਰੱਬ ਨਾ ਕਰੇ ਕਦੇ ਕਿਸੇ ਨੂੰ ਅਜਿਹੀ ਨੌਬਤ ਆਵੇ। ਪਰ ਜੇਕਰ ਤੁਸੀਂ ਉੱਥੇ ਨਹੀਂ ਵੀ ਸ਼ਿਕਾਇਤ ਦਰਜ ਕਰਵਾਉਣਾ ਚਾਹੁੰਦੇ ਤਾਂ ਤੁਸੀਂ SDO ਸਾਹਿਬ ਦੇ ਕੋਲ ਜਾ ਕੇ ਆਪਣੀ ਪ੍ਰੋਪਰ ਸ਼ਿਕਾਇਤ ਜਿਹੜੀ ਹੈ ਦਰਜ ਕਰਵਾ ਸਕਦੇ ਹੋ। ਤੁਹਾਡੇ ਬੱਚੇ ਜਿਹੜੇ ਹਨ ਤੁਹਾਡਾ ਰੱਖ ਰਖਾਅ ਜਿਹੜਾ ਹੈ ਸਹੀ ਤਰੀਕੇ ਨਾਲ ਨਹੀਂ ਕਰ ਰਹੇ। ਬਹੁਤ ਸਾਰੇ ਐਸੇ ਫੈਸਲੇ ਮਾਨਯੋਗ ਕੋਰਟ ਵਿੱਚ ਵੀ ਆਉਂਦੇ ਹਨ। ਜਿਹੜੀ ਜਾਇਦਾਦ ਮਾਪੇ ਆਪਣੇ ਬੱਚੇ ਨੂੰ ਦੇ ਚੁੱਕੇ ਸੀ ਜਾਂ ਬੱਚਿਆਂ ਨੂੰ ਦੇ ਚੁੱਕੇ ਸੀ, ਚਾਹੇ ਉਹ ਧੀ ਆ, ਚਾਹੇ ਨੂੰਹ ਆ ਤੇ ਚਾਹੇ ਪੁੱਤ ਆ ਤੇ ਜਾਂ ਫਿਰ ਜਵਾਈ, ਜੋ ਵੀ ਹੈ, ਜਦੋਂ ਉਹਨਾਂ ਨੇ ਠੀਕ ਢੰਗ ਨਾਲ ਸਾਂਭ ਸੰਭਾਲ ਤੁਹਾਡੀ ਨਹੀਂ ਕੀਤੀ ਤਾਂ ਫਿਰ ਕੋਰਟ ਜਿਹੜਾ ਹੈਗਾ, ਮਾਨਯੋਗ ਕੋਰਟ ਦੁਬਾਰਾ ਹੀ ਹੁਕਮ ਦੇ ਦਿੰਦਾ ਹੈ ਕਿ ਜਿਹੜੀ ਜਾਇਦਾਦ ਹੈ ਮਾਪਿਆਂ ਨੂੰ ਵਾਪਸ ਦਿੱਤੀ ਜਾਵੇ, ਕਿਉਂਕਿ ਬੁਢਾਪਾ ਉਹਨਾਂ ਦਾ ਹੈ, ਉਹ ਫਿਰ ਕਿੱਥੇ ਜਾਣਗੇ? ਇਸ ਕਰਕੇ ਨੂੰਹਾਂ ਪੁੱਤਾਂ ਨੂੰ ਵੀ ਬਹੁਤ ਖੰਭ ਨਹੀਂ ਖਿਲਾਰਨੇ ਚਾਹੀਦੇ ਕਿ ਸਾਡੇ ਕੋਲ ਹੀ ਆ ਹੁਣ ਸਾਰਾ ਕੁਝ, ਇਹ ਬਜ਼ੁਰਗ ਨੇ, ਇਹ ਬੁੱਢੇ ਕੀ ਕਰ ਲੈਣਗੇ। ਬਜ਼ੁਰਗਾਂ ਨੂੰ ਵੀ ਗੁਜ਼ਾਰਿਸ਼ ਹੈ ਜੀ, ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਤੁਹਾਡੇ ਹੀ ਬੱਚੇ ਹਨ, ਆਪਣੇ ਹਾਲਾਤਾਂ ਦੇ ਵਿੱਚ ਤੇ ਆਪਣੇ ਬੱਚਿਆਂ ਦੇ ਵਿੱਚ ਕਦੇ ਵਿਤਕਰਾ ਨਾ ਕਰਿਓ, ਆਪਣੇ ਨੂੰਹਾਂ ਪੁੱਤਾਂ 'ਚ ਫਰਕ ਨਾ ਪਾਇਓ, ਆਪਣੇ ਧੀਆਂ ਪੁੱਤਾਂ ਦੇ ਵਿੱਚ ਫਰਕ ਨਾ ਪਾਇਓ। ਕਈ ਵਾਰ ਮਾਪੇ ਧੀਆਂ ਵੱਲ ਨੂੰ ਹੀ ਸੋਚੀ ਜਾਂਦੇ ਆ, ਕਈ ਵਾਰ ਪੁੱਤ ਵੱਲ ਨੂੰ ਹੀ ਸੋਚੀ ਜਾਂਦੇ ਆ, ਕਈ ਵਾਰ ਇੱਕ ਪੁੱਤ ਵੱਲ ਨੂੰ ਹੀ ਸੋਚਦੇ ਆ। ਇਹ ਜਿਹੜੀਆਂ ਛੋਟੀਆਂ-ਛੋਟੀਆਂ ਗੱਲਾਂ ਹਨ, ਇਹੀ ਤੁਹਾਡੀ ਜ਼ਿੰਦਗੀ 'ਚ ਫਰਕ ਵਧਾ ਦਿੰਦੀਆਂ ਹਨ। ਉਹ ਕਹਿੰਦੇ ਆ ਨਾ, ਬੁਢਾਪੇ ਦੇ ਵਿੱਚ ਸਾਨੂੰ ਕਿਸੇ FD ਨੇ ਜਾਂ ਕਿਸੇ ਉਹਨੇ ਬੈਂਕ ਬੈਲੈਂਸ ਨੇ ਨਹੀਂ ਸਾਂਭਣਾ। ਇਹ ਸੱਚਾਈ ਹੈ। ਬਸ ਭੂਮਿਕਾ ਤਾਂ ਚਲੋ ਨਿਭਾ ਸਕਦੇ ਆ, ਪਰ ਸਾਨੂੰ ਸਾਂਭਣਾ ਜਿਹੜਾ ਹੈ ਨਾ, ਨੂੰਹਾਂ ਪੁੱਤਾਂ ਨੇ ਹੀ ਸਾਂਭਣਾ ਹੈ, ਜਿਹੜੇ ਸਾਡੇ ਬੁਢਾਪੇ ਦੀ ਪੂੰਜੀ ਹਨ। ਕਹਿੰਦੇ ਕਿ ਇੱਕ ਵਾਰ ਇੱਕ ਪਿਓ ਨੇ ਨਾ ਆਪਣੇ ਪੁੱਤਰ ਨੂੰ ਕਿਹਾ ਕਿ ਪੁੱਤਰ, ਇਸ ਰਸਤੇ ਤੇ ਧਿਆਨ ਨਾਲ ਚੱਲਣੀ, ਰਸਤਾ ਬੜਾ ਖਰਾਬ ਹੈ। ਤੇ ਜਿਹੜਾ ਪੁੱਤਰ ਸੀ ਉਹਨੇ ਕਿਹਾ, ਪਾਪਾ ਤੁਸੀਂ ਬਹੁਤ ਧਿਆਨ ਨਾਲ ਚੱਲਿਓ, ਕਿਉਂਕਿ ਮੈਂ ਤਾਂ ਤੁਹਾਡੀ ਪੈੜ ਦੇ ਉੱਤੇ ਪੈੜ ਧਰ ਕੇ ਹੀ ਚੱਲ ਰਿਹਾ ਹਾਂ। ਇਹੀ ਜ਼ਿੰਦਗੀ ਹੈ ਕਿ ਜੋ ਤੁਸੀਂ ਕਰੋਗੇ ਉਹੀ ਤੁਹਾਡੇ ਤੱਕ ਮੁੜ ਕੇ ਜ਼ਰੂਰ ਆਵੇਗਾ। ਇਹੀ ਤਾਂ ਕਰਮਾਂ ਦਾ ਚੱਕਰ ਹੈ, ਜਿਹਨੂੰ ਜਿੱਧਰ ਨੂੰ ਮਰਜ਼ੀ ਗੱਲ ਨੂੰ ਲੈ ਜਾਓ, ਉਹੀ ਅਖੀਰ ਦੇ ਵਿੱਚ ਇਹੀ ਸਾਰਾ ਕੁਝ ਮੁੜ ਕੇ ਵਾਪਸ ਆਵੇਗਾ। ਸੋ ਅਸੀਂ ਆਪਣੇ ਘਰਾਂ ਪਰਿਵਾਰਾਂ ਵਿੱਚ ਖੁਸ਼ ਰਹੀਏ, ਤੰਦਰੁਸਤ ਰਹੀਏ, ਮਿਲ ਜੁਲ ਕੇ ਰਹੀਏ। ਇਸੇ ਉਮੀਦ ਦੇ ਨਾਲ ਅੱਜ ਦੀ ਵੀਡੀਓ ਨੂੰ ਸਮਾਪਤ ਕਰਦੇ ਹਾਂ ਜੀ। ਧੰਨਵਾਦ।